ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ, ਸੌਰੀ, ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਤੇ ਆਪਣੇ ਆਹ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ, ਤਿੰਨ ਕੁੰਡੇ, ਤਿੰਨ ਕੁੰਡੇ, ਤਿੰਨ ਕੁੰਡੇ, ਇਸ ਤਰ੍ਹਾਂ ਬਣਾਏ ਆ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਤੇ ਜਾਂ ਅੱਜ ਕੱਲ੍ਹ ਜਿਵੇਂ ਸਕੀਵੀਆਂ ਦੇ ਬਾਰਡਰ ਬਣਦੇ ਆ, ਉਸ ਤਰ੍ਹਾਂ ਬਾਰਡਰ ਵੀ ਬਣਾ ਸਕਦੇ ਆ। ਤੇ ਆਪਾਂ ਆਹ ਉਲਟੀ ਸਿਲਾਈ ਬਣਾ ਲਈ ਸੀ ਕੁੰਡੇ ਪਾ ਕੇ, ਤੇ ਹੁਣ ਆਪਾਂ ਸਿੱਧੇ ਪਾਸੇ ਆ ਗਏ ਹਾਂ ਜੀ ਤੇ ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ। ਹੁਣ ਆਪਣੇ ਜਿਹੜੇ ਆ ਤਿੰਨ ਕੁੰਡੇ ਆ, ਇਹਨਾਂ ਤੇ ਆਪਾਂ ਡਿਜ਼ਾਈਨ ਸਟਾਰਟ ਕਰਾਂਗੇ। ਦੇਖੋ ਜੀ, ਆਪਾਂ ਇਸ ਕੁੰਡੇ ਦੇ ਇੱਥੋਂ ਦੀ ਸਿਲਾਈ ਪਾਵਾਂਗੇ ਤਾਂ ਆਪਾਂ ਇੱਕ ਕੁੰਡਾ ਬਣਾ ਲਾਂਗੇ। ਸੌਰੀ, ਫਿਰ ਆਪਾਂ ਇੱਥੋਂ ਵਲ ਪਾ ਕੇ ਤਾਂ ਤਿੰਨ ਕੁੰਡੇ ਆਪਾਂ ਆਹ ਇਕੱਠੇ ਬਣਾ ਦੇਣੇ ਆ। ਤਿੰਨ ਕੁੰਡਿਆਂ ਤੋਂ ਆਪਣੇ ਤਿੰਨ ਕੁੰਡੇ ਹੀ ਫੇਰ ਬਣ ਗਏ ਜੀ। ਅੱਗੇ ਫੇਰ ਆਪਾਂ ਇੱਥੋਂ ਦੀ ਸਿਲਾਈ ਕੱਢਾਂਗੇ, ਇੱਕ ਕੁੰਡੇ ਦੇ ਪਿਛਲੇ ਪਾਸੇ ਦੀ ਸਿਲਾਈ ਕੱਢਾਂਗੇ ਤਾਂ ਆਪਾਂ ਇੱਕ ਕੁੰਡਾ ਬਣਾ ਲਵਾਂਗੇ। ਫਿਰ ਆਪਾਂ ਉਹ ਦੋ ਕੁੰਡੇ ਨਾਲ ਹੋਰ ਲੈ ਕੇ ਉਹਦੇ ਇਸ ਤਰ੍ਹਾਂ ਦੋ ਕੁੰਡੇ ਨਾਲ ਲਵਾਂਗੇ, ਵਲ ਪਾ ਕੇ ਤਾਂ ਦੋ ਕੁੰਡੇ ਨਾਲ ਲੈ ਕੇ ਤਾਂ ਆਪਾਂ ਤਿੰਨਾਂ ਦਾ ਇੱਕ ਕੁੰਡਾ ਬਣਾ ਦਾਂਗੇ। ਆਪਾਂ ਤਾਂ ਤਿੰਨਾਂ ਤੋਂ ਤਿੰਨ ਕੁੰਡੇ ਹੀ ਫੇਰ ਬਣਾ ਲੈਣੇ ਆ। ਫਿਰ ਆਪਾਂ ਇੱਥੇ ਕੁੰਡਾ ਪਾ ਕੇ ਇੱਕ ਕੁੰਡਾ ਬਣਾਵਾਂਗੇ, ਸਿਲਾਈ ਪਾ ਕੇ, ਵਲ ਪਾ ਕੇ ਤਿੰਨ ਕੁੰਡੇ ਲਵਾਂਗੇ, ਤਿੰਨਾਂ ਦਾ ਇੱਕ ਬਣਾ ਦਾਂਗੇ। ਆਪਣੇ ਪਹਿਲੀ ਸਿਲਾਈ ਹੈ ਤਾਂ ਥੋੜ੍ਹਾ ਜਿਹਾ ਔਖਾ ਲੱਗਦਾ, ਕਿਉਂਕਿ ਨੀਚੇ ਤੋਂ ਖਿੱਚ ਪੈ ਜਾਂਦੀ ਕੁੰਡਿਆਂ ਦੀ।
ਲਾਸਟ ਵਾਲੇ ਤਿੰਨ ਕੁੰਡੇ, ਇਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਬਣਾ ਲਵਾਂਗੇ। ਇੱਕ ਕੁੰਡਾ ਬਣਾਇਆ, ਵਲ ਪਾ ਕੇ ਤਿੰਨ ਕੁੰਡੇ ਇਕੱਠੇ ਬਣਾ ਦਾਂਗੇ। ਇਹ ਕੁੰਡਾ ਸਿੱਧਾ ਬਣਾ ਲਵਾਂਗੇ। ਇਸ ਤਰ੍ਹਾਂ ਬਣ ਜਾਣਗੇ ਆਪਣੇ। ਉਲਟੀ ਸਿਲਾਈ 'ਚ ਆਪਾਂ ਇਹਨਾਂ ਨੂੰ ਪੂਰਿਆਂ ਨੂੰ ਉਲਟੇ ਬਣਾ ਲੈਣਾ। ਇਹ ਆਪਾਂ ਉਲਟੀ ਸਿਲਾਈ ਬਣਾ ਲਈ। ਸਿੱਧੇ ਪਾਸੇ ਆ ਗਏ ਹਾਂ। ਫਿਰ ਤੋਂ ਆਪਾਂ ਇੱਥੋਂ ਦੀ ਸਿਲਾਈ ਪਾਵਾਂਗੇ। ਹਰੇਕ ਸਿੱਧੀ ਸਿਲਾਈ ਹਰੇਕ 'ਚ ਹੀ ਬਣੂਗਾ ਜੀ ਡਿਜ਼ਾਈਨ। ਇਹ ਦੋ ਸਿਲਾਈਆਂ ਦਾ ਹੀ ਡਿਜ਼ਾਈਨ ਆ ਅਤੇ ਤਿੰਨ ਤਿੰਨ ਕੁੰਡੇ ਆ ਜੀ।
ਚੱਲ ਅੱਖ ਮਾਰ ਆਇਆ ਕਾਹਦੇ ਲੈ ਕੇ
ਬਸ ਪੈਸੇ ਚਾਹੀਦੇ ਬਸ ਪੈਸੇ।
ਆ ਹੈ।
ਤੇਰੇ ਪੈਸੇ ਚਾਹੀਦੇ। ਸਾਜਨ ਤੇ ਲੈ ਲਓ ਸਾਜਨ ਤੇ।
ਬੰਦ ਵੀ ਕਰਕੇ ਪਤਾ ਨਹੀਂ ਕਿੰਨੀਆਂ ਗੇਮਾਂ ਤੇ ਹੋਰ ਕਰਤੀ, ਮੈਂ ਕੱਲ ਸਾਫ਼ ਕਰ ਦੂੰਗਾ। ਚਲ ਆ ਜਾ। ਇੱਕ ਪਤੰਗ ਲੈ ਕੇ ਆਉਣੀ ਹੈ।
ਹਾਂ, ਇੱਕ ਪਤੰਗ ਲੈ ਕੇ ਆਉਣੀ ਆ। ਦੋਨਾਂ ਨੂੰ ਬਾਹਰ ਦੋਨਾਂ ਤੋਂ ਘਰੇ ਲੈ ਕੇ ਜਾਊਗਾ ਕੇ ਫਿਰ ਉਧਰ ਮੈਂ ਸਕੂਲ ਖੋਲ੍ਹਾ ਉਧਰ ਮੈਂ।
ਹਾਲੇ ਆਪਾਂ ਦੋ ਚਾਰ ਸਿਲਾਈਆਂ ਬਣਾ ਲਈਆਂ। ਚਾਰ ਸਿਲਾਈਆਂ 'ਚ ਆਪਣੇ ਦੋ ਡਿਜ਼ਾਈਨ ਬਣ, ਆਹ ਸੌਰੀ, ਚਾਰ ਨਹੀਂ ਜੀ, ਤਿੰਨ ਬਣਾਈਆਂ। ਚੌਥੀ ਸਿਲਾਈ ਆਪਾਂ ਬਣਾਵਾਂਗੇ ਪੁੱਠੀ। ਬਸ ਦੋ ਸਿਲਾਈਆਂ ਪੈਂਦੀਆਂ ਜੀ ਡਿਜ਼ਾਈਨ ਦੀਆਂ।
ਆਪਾਂ ਦੋ ਡਿਜ਼ਾਈਨ ਬਣਾਏ ਆ ਚਾਰ ਸਿਲਾਈਆਂ 'ਚ, ਤੇ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਬਣਿਆ ਦਿਖਾਉਂਦੇ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਲੱਗਦਾ ਇਹ। ਮਲਟੀ ਕਲਰ 'ਚ ਬਣਾਇਆ ਇਹ, ਤੇ ਆਪਾਂ ਕਿਸੇ ਵੀ ਰੰਗ 'ਚ ਬਣਾ ਸਕਦੇ ਹਾਂ, ਤੇ ਬਹੁਤ ਸੋਹਣਾ ਲੱਗਦਾ। ਦੇਖੋ ਜੀ, ਇਸ ਤਰ੍ਹਾਂ ਜੇ ਆਪਾਂ ਨੀਚੇ ਬਾਰਡਰ ਵੀ ਬਣਾ ਸਕਦੇ ਹਾਂ, ਜਿਵੇਂ ਸਕੀਵੀਆਂ ਬਣਾਉਂਦੀਆਂ, ਪੂਰੀ ਸਕੀਵੀ ਵੀ ਬਣ ਜੂਗੀ, ਪੂਰੀ ਸਕੀਵੀ 'ਤੇ ਵੀ ਆਪਾਂ ਪਾ ਸਕਦੇ ਹਾਂ ਇਹ, ਬਹੁਤ ਸੋਹਣਾ ਲੱਗਦਾ ਹੈ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।